ਹੂੰ
ਵੀ ਜਿਹੜੇ ਅਕਾਲੀ ਦਲ ਆ, ਇਹਦਾ ਪੱਚੀ ਸਾਲ ਨਹੀਂ ਆਉਂਦੇ, ਪੱਚੀ ਸਾਲ ਸਵਾਲ ਉਹ ਪੈਦਾ ਨਹੀਂ ਹੁੰਦਾ ਵੀ ਨਹੀਂ ਆਉਂਦੇ।
ਹੂੰ ਅੱਛਾ,
ਸਾਡੀ ਪੀਆਰਟੀਸੀ ਦਾ ਪੱਠਾ
ਤੇ ਕਈ ਇੱਥੇ ਮੈਂ ਕਈ ਲੋਕਾਂ ਨਾਲ ਗੱਲ ਕਰ ਰਹੀ ਸੀ, ਉਹ ਕਹਿ ਰਹੇ ਸੀ ਪਹਿਲੇ ਨੰਬਰ ਤੇ ਹਰਸਿਮਰਤ ਕੌਰ ਬਾਦਲ ਰਹਿਣਗੇ।
ਨਾ ਨਾ ਮੈਂ ਮੈਂ ਪਹਿਲੇ ਲਿਖ ਕੇ ਲੈ ਲਿਓ ਜੇ ਉਹ ਜਿੱਤ ਜਾ।
ਉਹਨਾਂ ਨੇ ਪਿੱਛੇ ਸ਼ਰਤਾਂ ਵੀ ਲਾ ਲਈਆਂ ਨੇ।
ਉਰੇ ਦੇ ਖੁੱਡੀਆਂ ਜਿੱਤਾਗਾ ਉਹ ਬੰਦਾ, ਬਹੁਤ ਮਿਹਨਤੀ ਬੰਦਾ, ਸਾਊ ਬੰਦਾ ਉਹ।
ਹੂੰ
ਬਾਕੀ ਰਹੀ ਜੀ ਆਮ ਆਦਮੀ ਪਾਰਟੀ ਦੀ ਗੱਲ, ਇਹ ਵੀ ਲੋਕਾਂ ਨੇ ਦਸ ਦਸ ਸਾਲ ਦੇਖਿਆ, ਇਹਨੂੰ ਵੀ ਦੇਖ ਲਿਓ ਪੰਜ ਸਾਲ ਆ ਪੂਰੇ ਤਾਂ ਹੋਣ ਦਿਓ ਪੰਜ ਸਾਲ।
ਹੂੰ ਹੂੰ
ਅਸਲੀ ਨਾ ਆਪ ਵਾਲਿਆਂ ਦਾ ਇੱਥੇ ਲੱਗਦਾ ਹੈਗਾ।
ਅੱਛਾ, ਆਮ ਆਦਮੀ ਪਾਰਟੀ ਵਾਲਿਆਂ।
ਹਾਂ, ਦੂਜੇ ਤਾਂ ਸਾਰੇ ਠੱਗੀ ਮਾਰ ਕੇ ਵਗ ਜਾਂਦੇ ਆ ਜੀ। ਦੇਖੋ ਮੰਨ ਨਾ ਅਕਾਲੀ ਦਲ, ਇਹਨਾਂ ਨੇ ਪੰਜਾਬ ਦਾ ਭੱਠਾ ਬਿਠਾਤਾ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਬਠਿੰਡਾ 'ਚ ਅਸੀਂ ਮੌਜੂਦ ਹਾਂ। ਸੋਹਣਾ ਮੌਸਮ ਹੈ, ਚੰਗੀ ਹਵਾ ਚੱਲ ਰਹੀ ਹੈ, ਪਰ ਅਸੀਂ ਤਾਂ ਇੱਥੇ ਆਏ ਹਾਂ ਸਿਆਸੀ ਹਵਾ ਚੈੱਕ ਕਰਨ ਦੋ ਹਜ਼ਾਰ ਚੌਵੀ ਦੇ ਲਈ ਕਿਹਦੀ ਹਵਾ ਹੈ। ਇਸ ਸੀਟ ਦੀ ਗੱਲ ਕਰੀਏ ਤਾਂ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ। ਪਿਛਲੇ ਕਈ ਸਾਲਾਂ ਤੋਂ ਇੱਥੇ ਮੁੱਖ ਮੁਕਾਬਲਾ ਅਕਾਲੀ ਦਲ ਤੇ ਕਾਂਗਰਸ ਦੇ ਵਿਚਕਾਰ ਦੇਖਣ ਨੂੰ ਮਿਲਿਆ ਹੈ, ਪਰ ਹੁਣ ਤਾਂ ਆਮ ਆਦਮੀ ਪਾਰਟੀ ਦੀ ਐਂਟਰੀ ਵੀ ਹੋ ਚੁੱਕੀ ਹੈ। ਨਾਲੇ ਅਕਾਲੀ ਦਲ ਬੀਜੇਪੀ ਨਾਲੋਂ ਵੱਖ ਵੀ ਹੋ ਚੁੱਕਾ ਹੈ, ਬੀਜੇਪੀ ਦਾ ਆਪਣਾ ਉਮੀਦਵਾਰ ਹੈ, ਆਜ਼ਾਦ ਤੌਰ ਤੇ ਲੱਖਾ ਸਿਧਾਣਾ ਵੀ ਖੜੇ ਨੇ, ਹੋਰ ਵੀ ਕਈ ਉਮੀਦਵਾਰ ਹੈ। ਕਿਹਦੀ ਹਵਾ, ਇਸ ਬਾਰੇ ਗੱਲ ਕਰਦੇ ਆ ਬਠਿੰਡਾ ਦੇ ਲੋਕਾਂ ਦੇ ਨਾਲ। ਪਰ ਬਠਿੰਡਾ 'ਚ ਹਵਾ ਕੀ ਕਹਿ ਰਹੀ ਹੈ?
ਹਵਾ ਤਾਂ ਜੀ ਭਗਵੰਤ ਮਾਨ ਦੀ ਕਹਿ ਰਹੀ ਹੈ।
ਅੱਛਾ, ਜਲਵਾ ਬਰਕਰਾਰ ਹੈ ਦੋ ਹਜ਼ਾਰ ਬਾਈ ਵਾਲਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਨਿਰਾਸ਼ਾ ਨਹੀਂ ਹੈ? ਕੋਈ ਕੰਮ ਨਹੀਂ ਹੋਏ ਅਜੇ ਪੂਰੇ ਕਈ?
ਨਹੀਂ, ਕੰਮ ਤਾਂ ਦੇਖੋ ਜੀ ਧੀਰੇ ਧੀਰੇ, ਹੁਣ ਫਸਟ ਟਾਈਮ ਹੀ ਆਇਆ ਹੈਗਾ ਤਾਂ ਮੇਰੇ ਖਿਆਲ ਹੈਗਾ ਕਿ ਵੀ ਧੀਰੇ ਧੀਰੇ ਹੋਣਗੇ।
ਹੂੰ
ਅ, ਬੰਦਾ ਅ, ਮਤਲਬ ਕਿ ਅੱਛੇ ਵਿਚਾਰ ਦ- ਕਾ ਹੈ, ਲੋਕਾਂ ਦੀ ਸੁਣਦਾ ਹੈ, ਲੋਕਾਂ ਦੇ ਬਾਰੇ ਜਾਣ ਉਹ ਕਰ- ਕਰਦਾ ਹੈਗਾ।
ਹੂੰ ਹੂੰ
ਤਾਂ ਮੇਰੇ ਹਿਸਾਬ ਨਾਲ ਤਾਂ ਸਾਡੇ ਵਿਊ ਤਾਂ ਇਹੀ ਕਹਿੰਦੇ ਹੈਗੇ ਕਿ ਵੀ ਹਾਂ, ਖੁੱਡੀਆਂ
ਕਿ ਖੁੱਡੀਆਂ ਸਾਹਿਬ। ਹਾਂ, ਤੇ ਉਧਰ ਅਕਾਲੀ ਹਾਂ, ਪਰ ਵਿਰੋਧ ਵੀ ਤਾਂ ਹੋ ਰਿਹਾ, ਕਿਸਾਨ ਘੇਰ ਰਹੇ ਨੇ ਉਹਨਾਂ ਨੂੰ।
ਸਾਫ ਸੁਥਰਾ ਬੰਦਾ ਹੈ ਖੁੱਡੀਆਂ ਵੀ। ਹਾਂ, ਵਿਰੋਧ ਤਾਂ ਜੀ ਤੁਸੀਂ ਦੱਸੋਗੇ ਵੀ ਕਿੱਥੇ ਨਹੀਂ ਹੁੰਦਾ ਜੀ, ਵਿਰੋਧ ਤਾਂ ਹਰ ਥਾਂ ਤੇ ਹੁੰਦਾ ਹੀ ਹੁੰਦਾ ਹੈ।
ਹੂੰ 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 ਹੂੰ
ਕਿਸਾਨ ਵੀ ਹੈਗੇ ਹੈ, ਠੀਕ ਹੈ, ਅ, ਮਗਰ ਇਹ ਹੈ ਕਿ ਵੀ ਆਪਾਂ ਨੂੰ ਤਾਂ ਬੰਦਾ ਇੱਕ ਸਾਫ ਸੁਥਰਾ ਜਿਹਾ ਚਾਹੀਦਾ ਹੁੰਦਾ ਹੈ।
ਤੇ ਉਧਰ ਸਾਫ ਸੁਥਰੇ ਨਹੀਂ ਹੈ ਹਰਸਿਮਰਤ ਕੌਰ ਬਾਦਲ, ਇਧਰ ਜੀਤ ਮੋਹਿੰਦਰ ਸਿੰਘ ਤੇ ਪਰਮਪਾਲ ਕੌਰ ਬੀਜੇਪੀ ਦੇ ਕੈਂਡੀਡੇਟ, ਲੱਖਾ ਸਿਧਾਣਾ।
ਹਜੇ ਤਾਂ ਉਹਨਾਂ ਦੇ ਬਾਰੇ ਹਜੇ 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 ਤੁਸੀਂ ਕਹਿ ਰਹੇ ਹੋ ਕਿ ਵੀ ਮਤਲਬ ਹਰਸਿਮਰਤ ਕੌਰ ਨੋਮੀਨੇਟ ਹੋ ਗਏ?
ਹਾਂ, ਹੋ ਗਏ ਨੇ ਉਮੀਦਵਾਰ ਐਲਾਨ ਤੇ।
ਅੱਛਾ, ਠੀਕ ਹੈ ਜੀ, ਉਹਨਾਂ ਦੇ ਕੰਮ ਵੀ ਦਿਖ ਹੀ ਰਹੇ ਹੈ, ਆ ਜੋਗਰ ਪਾਰਕ ਹੈ, ਠੀਕ ਹੈ ਨਾ ਜੀ।
ਹੂੰ ਪਰ ਤੁਹਾਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਦਾ ਪਲੜਾ ਭਾਰੀ ਹੈ, ਕਿ ਤੁਸੀਂ ਸਹਿਮਤ ਹੋ ਇਹਨਾਂ ਨਾਲ?
ਹਾਂ, ਠੀਕ ਹੈ, ਸਹਿਮਤ ਹਾਂ ਮੈਂ। ਹਾਂ, ਕਈ ਕੰਮ ਕੀਤੇ, ਜਿਵੇਂ ਕਿ ਬਿਜਲੀ ਦਾ ਬਿੱਲ ਵਗੈਰਾ ਹੋਰ ਵੀ ਹੈ ਜੀ।
ਹਾਂ, ਤੇ ਅਕਾਲੀ ਦਲ ਨੇ ਚੰਗੇ ਕੰਮ ਨਹੀਂ ਕੀਤੇ?
ਹਾਂ, ਤਾਂ ਚੰਗੇ ਹੀ ਕੰਮ ਕੀਤੇ ਹੈ, ਚੰਗੇ ਹੀ ਕੀਤੇ ਵੈਸੇ। ਬਠਿੰਡੇ ਦੀ ਤਾਂ ਪ੍ਰੋਗਰੈਸ ਕੀਤੀ ਹੈ ਉਹਨਾਂ ਨੇ।
ਆਪਣੇ। ਹਾਂ
ਏਮਜ਼ ਵਗੈਰਾ ਹੈ, ਏਅਰਪੋਰਟ ਹੈ, ਇਹ ਜੋਗਰ ਪਾਰਕ ਹੈ, ਇਹਨਾਂ ਦੀ ਦੇਣ ਹੈ।
ਹਾਂ ਤੇ ਮੁੱਖ ਮੁੱਖ ਮੁਕਾਬਲਾ ਕਿਹਦਾ ਲੱਗਦਾ ਤੁਹਾਨੂੰ?
ਮੁੱਖ ਮੁਕਾਬਲਾ ਤਾਂ ਦੇਖੋ, ਹਾਂ, ਅਜੇ ਭਖਿਆ ਨਹੀਂ ਗਾ ਪੂਰਾ।
ਅਜੇ ਤਾਂ ਭਖਣ ਤਾਂ ਦੋ, ਹਜੇ ਤਾਂ ਕਹਿ ਨਹੀਂ ਸਕਦੇ ਇਸ ਬਾਰੇ ਚ ਜਦ ਤੱਕ।
ਉਹ ਤਾਂ ਜਿਵੇਂ ਜਾਂ ਤਾਂ ਆਮ ਪਾਰਟੀ ਜਾਂ ਅਕਾਲੀ ਦਲ ਐਂ ਜਿਹੀ ਲੱਗਦਾ ਹੈ।
ਅੱਛਾ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਮੁਕਾਬਲਾ ਕਹਿ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿਹਦਾ ਮੁਕਾਬਲਾ ਲੱਗਦਾ ਹੈ ਬਠਿੰਡਾ 'ਚ?
ਮੁਕਾਬਲਾ ਤਾਂ ਸਾਰਿਆਂ ਦਾ ਹੀ ਸਮਝੋ, ਪਰ ਵੇਖੋ ਲੋਕ ਕੀ ਕਿਹਨੂੰ ਜਿਤਾਉਂਦੇ ਆ।
ਪਲੜਾ ਫਿਰ ਵੀ ਥੋੜਾ ਤਾਂ ਕਿਸੇ ਦਾ ਭਾਰੀ ਲੱਗਦਾ ਹੋਊਗਾ।
ਪਲੜਾ ਤਾਂ ਆਮ ਆਦਮੀ ਪਾਰਟੀ ਦਾ ਹੀ ਭਾਰਾ ਜੀ।
ਅੱਛਾ, ਕਿਉਂ ਲੱਗਦਾ ਹੈ?
ਹਾਂਜੀ
ਹਵਾ ਮਤਲਬ ਬਰਕਰਾਰ ਹੈ ਉਹਨਾਂ ਦੀ ਪੂਰੀ ਦੋ ਹਜ਼ਾਰ ਬਾਈ ਵਾਲੀ?
ਹਾਂਜੀ ਹਾਂਜੀ, ਬਿਲਕੁਲ।
ਹੂੰ ਤੇ ਹਰਸਿਮਰਤ ਕੌਰ ਬਾਦਲ ਚੌਕਾ ਨਹੀਂ ਲਗਾ ਪਾਣਗੇ?
ਬੰਦਾ
ਨਾ ਜੀ, ਇਹ ਤਾਂ ਇਹ ਜਿਹੜੀ ਹੈਗੀ ਹੈ ਨਾ, ਇਹਨਾਂ ਦਾ ਪਹਿਲਾਂ ਰਿਲਾਇੰਸ ਹੁੰਦਾ ਸੀ ਆਪਸ ਵਿੱਚ ਦੀ ਬੀਜੇਪੀ ਨਾਲ, ਤੇ ਬੀਜੇਪੀ ਦੇ ਨਾਲ ਹੁਣ ਅਲਾਇੰਸ ਹੈ ਨਹੀਂ।
ਹੂੰ
ਉਹਦੀਆਂ ਵੋਟਾਂ ਜਿਹੜੀਆਂ ਉਹ ਜਿਹੜੀਆਂ ਟੁੱਟਣੀਆਂ ਕੁਛ ਤਾਂ ਮਤਲਬ ਉਹਦੇ 'ਤੇ ਉਹਨਾਂ ਦੇ ਨੁਕਸਾਨ ਹੋਊਗਾ ਨਾ,
ਵੰਡੀਆਂ ਗਈਆਂ,
ਨਹੀਂ, ਨੁਕਸਾਨ ਹੋਏਗਾ, ਪਰ ਤੁਹਾਨੂੰ ਕੀ ਲੱਗਦਾ ਹੈ ਹਰਸਿਮਰਤ ਕੌਰ ਬਾਦਲ ਨੇ ਬਠਿੰਡੇ ਲਈ ਕੰਮ ਨਹੀਂ ਕੀਤੇ?
ਉਹਦਾ ਕਰਕੇ ਹੋਊ। ਅੱਗੇ ਕੰਮ ਤਾਂ ਕਰੇ ਆ, ਹੁਣ ਉਹਦੀਆਂ ਵੋਟਾਂ ਅੱਗੇ ਵੀ ਅਠਾ ਵੀਹ ਕੁ ਹਜ਼ਾਰ 'ਤੇ ਜਿੱਤਦੀ ਸੀ। ਹੁਣ ਜੇ ਇਹ ਆਪਣੀ ਬੀਜੇਪੀ ਉਹਦੀਆਂ ਵੋਟਾਂ 'ਚੋਂ ਲੈ ਗਈ ਪੰਜਾਹ ਹਜ਼ਾਰ ਲੱਖ ਵੋਟ ਲੈ ਗਈ, ਤਾਂ ਕਿਵੇਂ ਉਹ ਭਰਪਾਈ ਕਿੱਥੋਂ ਕਰੂਗੀ?
ਲੱਖ ਵੋਟ ਉਹ ਲੈ ਗਈ ਤਾਂ।
ਅੱਛਾ, ਤੁਹਾਨੂੰ ਲੱਗਦਾ ਹਰਸਿਮਰਤ ਕੌਰ ਬਾਦਲ ਜਿੱਤਣਗੇ ਨਹੀਂ?
ਨਹੀਂ ਨਹੀਂ, ਇਹ ਕੋਈ ਪਤਾ ਨਹੀਂ ਜੀ ਅੱਜ ਕੱਲ੍ਹ।
ਪਰ ਅਜੇ ਕੁਝ ਪਤਾ ਨਹੀਂ ਹੈ, ਪਰ ਆਮ ਆਦਮੀ ਪਾਰਟੀ ਦਾ ਪਲੜਾ ਤੁਹਾਨੂੰ ਵੀ ਭਾਰੀ ਲੱਗ ਰਿਹਾ,
ਹਾਂ, ਕੋਈ
ਹਾਂਜੀ ਹਾਂਜੀ।
ਭਾਰੀ ਲੱਗਦਾ।
ਭਾਰੀ ਲੱਗ ਰਿਹਾ। ਹਾਂ, ਤੇ ਪਰ ਵੈਸੇ ਤੁਹਾਨੂੰ ਕੀ ਲੱਗਦਾ ਹੈ ਕਿ ਹਰਸਿਮਰਤ ਕੌਰ ਬਾਦਲ ਨੇ ਕੰਮ ਕਰਾਏ ਨੇ ਬਠਿੰਡਾ ਦੇ ਕਿ ਉਹ ਚੌਕਾ ਮਾਰ ਸਕਦੇ ਨੇ, ਜਾਂ ਕਿਤੇ ਬੀਜੇਪੀ ਦੇ ਪੈਰ ਲੱਗ ਜਾਣਗੇ ਬਠਿੰਡਾ 'ਚ, ਕਾਂਗਰਸ ਕਿੱਥੇ ਆਪਣਾ ਐਮਪੀ ਬਣਾ ਪਾਏਗੀ, ਜਾਂ ਆਮ ਆਦਮੀ ਪਾਰਟੀ ਦੇ ਖੁੱਡੀਆਂ ਸਾਹਿਬ ਨਾਲ ਜਿੱਤ ਜਾਣ?
ਹਾਲੇ ਤਾਂ ਕੋਈ ਪਤਾ ਨਹੀਂ ਲੱਗਦਾ, ਹਾਲੇ ਕੁਛ ਪਤਾ ਨਹੀਂ ਲੱਗ ਰਿਹਾ।
ਕੁਛ ਨਹੀਂ ਪਤਾ ਲੱਗ ਰਿਹਾ ਜੀ? ਕੁਛ ਤਾਂ ਪਤਾ ਲੱਗਦਾ ਹੋਊਗਾ ਕੋਈ ਕਿਸੇ ਦਾ ਪਲੜਾ ਤਾਂ।
नहीं जी, कुछ नहीं पर कुछ नहीं।
ਅੱਛਾ, ਮੁੱਖ ਮੁਕਾਬਲਾ ਤਾਂ ਲੱਗਦਾ ਹੋਊਗਾ ਕਿ ਚਲੋ ਪੰਜ ਇੱਥੇ ਉਮੀਦਵਾਰ ਨੇ, ਦੋ ਤੁਹਾਨੂੰ ਲੱਗਦਾ ਹੋਊਗਾ ਕਿ ਦੋ 'ਚ ਮੁੱਖ ਮੁਕਾਬਲਾ ਹੈਗਾ।
देखो, हम सभी यूपी के रहने वाले हैं।
ਅੱਛਾ, ਆਪ ਯੂਪੀ ਕੇ।
वास्तव में सबसे बड़ी बात तो ये है।
ਹਾਂ,
दूसरी बात, अगर हम कोई भी पॉइंट या कोई ऐसी करेंगे तो कहीं बीजेपी की बात कर रहे हैं, बीजेपी की बात कर रहे हैं। वास्तविकता में देखा जाए तो कुछ भी नहीं कह सकते।
ਅੱਛਾ, ਕੁਛ ਨਹੀਂ ਕਹਿ ਸਕਦੇ।
यहाँ के बारे में कुछ भी नहीं कह सकते कि कौन सी तरह भारी होगा, कब बनेंगे।
ਪਰ ਪਰ ਤੁਹਾਨੂੰ ਬਠਿੰਡਾ ਰਹਿੰਦੇ ਕਿੰਨਾ ਟਾਈਮ ਹੋ ਗਿਆ? ਬਠਿੰਡਾ ਰਹਿੰਦੇ ਤੁਹਾਨੂੰ ਪੰਜਾਹ ਸਾਲ ਹੋ ਗਏ, ਫਿਰ ਤਾਂ ਤੁਹਾਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ ਫਿਰ ਤਾਂ।
पचास साल हो गया। हाँ जी, तो पंजाब की गल कर रहे हैं कि यहाँ का कोई पोजीशन है ही नहीं।
ਫਿਰ
अगर हम चार आदमी किसी से बात करते हैं, जब हम बात करते हैं तो वो लोग कहेंगे तो बीजेपी बोल रहे हैं, बीजेपी वाली बात बोल, भाषा बोल रहे हैं।
ਹਾਂ
अयोध्या के रहने वाले हम हैं बैकग्राउंड, लेकिन हम रहते यहाँ पे हैं और यहाँ के हालात देखते हैं कि यहाँ हालात में कुछ भी नहीं कहा जा सकता किस पे लहर जाए।
ਹਾਂ, ਪੰਜਾਹ ਸਾਲ ਤੁਹਾਨੂੰ ਬਠਿੰਡਾ 'ਚ। ਹਾਂ,
भारतीय जनता पार्टी जा सकती है, आप पार्टी जा सकती है, कांग्रेस भी जा सकती है।
ਥੋੜੀ ਤਾਂ ਲਹਿਰ ਥੋੜਾ। ਹੂੰ
किसी के लिए भी पक्का रोल कह ही नहीं सकते, कुछ नहीं कह सकते किसके खाते में जाए।
ਹੂੰ
ये जिधर हवा उड़ेगी, हवा आएगी, हवा का लहर उठेगी।
ਥੋੜਾ ਥੋੜਾ ਪੰਜਾਹ ਸਾਲ ਤੁਹਾਨੂੰ ਇੱਥੇ ਰਹਿੰਦੇ, ਪੰਜਾਹ ਸਾਲ ਤੁਹਾਨੂੰ ਇੱਥੇ ਰਹਿੰਦੇ ਨੂੰ ਹੋ ਗਏ, ਤੁਸੀਂ ਇੰਨੀਆਂ ਚੋਣਾਂ ਦੇਖ ਲਈਆਂ, ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਤਿੰਨ ਵਾਰੀ ਜਿੱਤਦੇ ਦੇਖ ਲਿਆ, ਹੁਣ ਦੋ ਹਜ਼ਾਰ ਚੌਵੀ ਦੀ ਚੋਣ 'ਚ ਤੁਹਾਨੂੰ ਕੀ ਲੱਗਦਾ ਹੈ?
अभी कुछ भी नहीं। देखो पीछे अभी, हाँ देखा देखा देखो पीछे पीछे सह पीछे मुताबिक देखो देखो पीछे आम पार्टी की लहर उठी थी, ना बीजेपी आई ना कांग्रेस आई, आम पार्टी आई है।
ਕੋਈ ਤੁਹਾਨੂੰ ਇੱਥੇ ਕੁਝ ਨਹੀਂ ਕਹੇਗਾ, ਤੁਸੀਂ ਕਿਹਦੀ ਗੱਲ ਕਰਨੀ ਹੈ? ਹਾਂਜੀ, ਹੂੰ ਹਾਂ
उस तरह अभी लहर नहीं उठी है यहाँ पे।
ਹਾਂ
बेशक नज़दीक है चुनाव, सब कुछ है, लेकिन अभी लहर उठी नहीं है कि लहर किसके खाते में जाएगी।
ਦੋ ਪਾਰਟੀਆਂ ਦਾ ਕੋਈ ਮੁੱਖ ਮੁਕਾਬਲਾ ਲੱਗ ਰਿਹਾ ਤੁਹਾਨੂੰ? ਕੀ ਲੱਗ ਰਿਹਾ, ਪਿਕਚਰ ਕੀ ਲੱਗ ਰਹੀ ਹੈ ਬਠਿੰਡਾ ਦੀ?
ਨਹੀਂ ਮੈਡਮ, ਫਿਲਹਾਲ ਤਾਂ ਹਾਲੇ ਕੁਝ ਕਲੀਅਰ ਨਹੀਂ ਹੈ। ਸੈਕੰਡਲੀ ਇਹ ਹੈ ਵੀ ਕੰਪੀਟੀਸ਼ਨ ਹਾਰਡ ਰਹੇਗਾ ਬਠਿੰਡਾ ਇਹਦੇ 'ਚ।
ਪਰ ਦੋ ਮੁੱਖ ਮੁਕਾਬਲਾ, ਅਗਰ ਮੈਂ ਦੋ ਪਾਰਟੀਆਂ ਦਾ ਕਵਾਂ ਕਿ ਇਹਨਾਂ ਦੋਨਾਂ 'ਚ ਮੁੱਖ ਮੁਕਾਬਲਾ ਹੈ।
ਨਹੀਂ, ਫਿਲਹਾਲ ਐਸਾ ਕੁਝ ਨਹੀਂ ਕਹਿ ਸਕਦਾ।
ਨਹੀਂ, ਹਰਸਿਮਰਤ ਕੌਰ ਬਾਦਲ ਦੇ ਜਿੱਤਣ ਦੇ ਚਾਂਸ ਲੱਗਦੇ ਨੇ ਤੁਹਾਨੂੰ ਇਸ ਵਾਰ?
ਜਿਤਨੇ ਚਾਂਸ ਲੱਗਦੇ ਆ, ਉਹ ਕੋਈ ਹੈਵੀ ਪਲੜ ਦਾ ਭਾਰੀ ਹੈਗਾ ਹੀ ਹੈ ਜੀ ਉਹਨਾਂ ਦਾ।
ਤੇ ਗੁਰਮੀਤ ਸਿੰਘ ਖੁੱਡੀਆਂ ਕੀ ਆਮ ਆਦਮੀ ਪਾਰਟੀ ਦੀ ਲਹਿਰ ਉਹ ਦੋ ਹਜ਼ਾਰ ਬਾਈ ਵਾਲੀ ਉਹ ਬਰਕਰਾਰ ਹੈਗੀ ਇੱਥੇ?
ਨਹੀਂ, ਉਹ ਤਾਂ ਬਰਕਰਾਰ ਨਹੀਂ ਹੈਗੀ, ਪਰ ਲੇਕਿਨ ਫਿਰ ਵੀ ਮੁਕਾਬਲਾ ਬਰਾਬਰ ਸਾਰਿਆਂ ਦਾ ਬਰਾਬਰ ਦਾ, ਪਰ ਲੇਕਿਨ ਹਰਸਿਮਰਤ ਕੌਰ ਬਾਦਲ ਦਾ ਥੋੜ੍ਹਾ ਜਿਹਾ ਉੱਪਰ ਦੀ ਹੈਗਾ ਹੀ ਹੈ।
ਉੱਪਰ ਹੈਗੇ ਨੇ। ਤੇ ਬੀਜੇਪੀ ਵਾਲੇ
ਨਹੀਂ, ਬੀਜੇਪੀ ਦਾ ਐਂ ਵੀ ਦੋ ਸ਼ਹਿਰੀ ਵੋਟ ਬਹੁਤ ਪੈਣੀ ਹੈ ਜਿਹੜੇ ਨਾਲ ਲੱਗੇ ਹੋਏ ਨੇ, ਪਿੰਡਾਂ ਦੀ ਵੋਟ ਹੋ ਸਕਦਾ ਘੱਟ ਜੇ, ਪਰ ਲੇਕਿਨ ਇਸੇ ਕਰਕੇ ਕਹਿੰਦੇ ਮੁਕਾਬਲਾ ਦੇਖੋ, ਪਹਿਲਾਂ ਹਰਸਿਮਰਤ ਕੌਰ ਬਾਦਲ ਲੱਗਦਾ ਸਾਨੂੰ ਪਹਿਲੇ ਨੰਬਰ 'ਤੇ, ਬਾਕੀ ਤੇ ਦੂਜੇ ਤੇ ਸਾਰੇ ਸਾਰੇ ਮੁਕਾਬਲਾ ਬਰਾਬਰ ਹੀ ਹੈ।
ਤੁਹਾਨੂੰ ਲੱਗਦਾ ਪਹਿਲੇ ਨੰਬਰ ਤੇ ਹਰਸਿਮਰਤ ਬਾਦਲ ਰਹਿ ਸਕਦੇ ਨੇ ਅੱਜ ਦੀ ਤਰੀਕ 'ਚ, ਹਾਲਾਂਕਿ ਅੱਗੇ ਪੰਦਰਾਂ ਦਿਨਾਂ ਨੂੰ ਕੀ ਮੁਕਾਬਲਾ ਹੋ?
ਮਿੱਤਲ ਸਾਹਿਬ ਦੱਸੋ ਤਾਂ, ਤੁਸੀਂ ਕਹਿੰਦੇ ਵੀ ਇਹੀ ਮ- ਹਰਸਿਮਰਤ ਕੌਰ ਦੱਸਿਆ ਹੀ ਨਾ ਤੁਸੀਂ ਪਹਿਲਾਂ।
ਨਹੀਂ ਨਹੀਂ, ਓਕੇ, ਉਧਰ ਸ਼ਰਮਾ ਜੀ।
ਕੋਈ ਨਹੀਂ, ਆ ਸ਼ਰਮਾ ਜਾਓ।
ਹਾਂਜੀ, ਤੁਹਾਨੂੰ ਕੀ ਲੱਗਦਾ ਮੁੱਖ ਮੁਕਾਬਲਾ ਬਠਿੰਡਾ 'ਚ?
ਬੜਾ ਡਿਫਰੈਂਟ ਸਿਨੈਰੀਓ ਹੈ ਵਾਕਈ, ਡਿਫਰੈਂਟ ਸਿਨੈਰੀਓ ਹੈ।
ਹਨਾ, ਬੜਾ ਡਿਫਰੈਂਟ ਹੈ ਇਸ ਵਾਰੀ। ਮੈਂ ਜਿੰਨੀਆਂ ਕੋਲੋਂ ਪੁੱਛ ਰਹੀ ਹਾਂ, ਕੋਈ ਖੁੱਲ ਕੇ ਗੱਲ ਕਰਦਾ ਹੀ ਨਹੀਂ ਪਿਆ। ਉਹ ਕਹਿ ਰਿਹਾ ਜੇ ਅਜੇ ਹਾਂ ਬੜਾ ਹਾਂ ਕਨਫਿਊਜ਼ਡ ਹੈ, ਹਨਾ?
ਖੋਲ ਕੇ ਨਹੀਂ, ਪਰਪਲੈਕਸਡ ਹੀ ਹੈ ਸਾਰੇ ਹਜੇ, ਆਲ ਇਨ ਵੇਨ ਹੈ, ਹਜੇ ਕੋਈ ਕਿਸੇ ਦਾ ਸਮਝ 'ਚ ਨਹੀਂ ਹੈਗੀ,
ਹਾਂ, ਕੁਝ ਡਰਦੇ ਵੀ ਹੈਗੇ ਜੀ, ਵੈਸੇ
ਅੱਛਾ,
ਕਿਉਂਕਿ ਐਮਪੀ ਇਲੈਕਸ਼ਨ ਦਾ ਮਕਸਦ ਜਿਹੜਾ ਹੈਗਾ ਇਕੱਲਾ ਸਟੇਟ ਤੋਂ ਨਹੀਂ ਹੈਗਾ।
ਬੋਲਣ ਲੱਗੇ ਡਰਦੇ ਵੀ ਆ। ਹੁਣ ਆਪਾਂ ਕਹਿੰਦੇ ਪੰਜਾਹ ਸਾਲ ਹੋ ਗਏ ਯੂਪੀ ਰਹਿੰਦੇ, ਯੂਪੀ।
ਹਾਂ,
ਐਮਪੀ ਇਲੈਕਸ਼ਨ ਦਾ ਮਕਸਦ ਤਾਂ ਸੈਂਟਰ ਦਾ ਹੀ ਹੈ, ਪਰ ਬਣਾ ਰੱਖਿਆ ਸਭ ਨੇ ਸਟੇਟ ਦਾ ਜਾਂ ਆਪਦੇ ਜ਼ਿਲ੍ਹੇ ਦਾ ਬਣਾ ਰੱਖਿਆ।
ਸੈਂਟਰ ਦਾ। ਹੂੰ ਹੂੰ
ਹੁਣ ਦੇਖਣਾ ਤਾਂ ਉੱਪਰ ਹੀ ਹੈ, ਉੱਪਰ ਕੌਣ ਕੀ ਕਰਕੇ ਦੇ ਸਕਦਾ, ਉਸੇ ਨਹੀਂ ਦੇਣ ਦਾ ਫਾਇਦਾ।
ਅੱਛਾ, ਉੱਪਰ ਦੇਖਦੇ ਹੋਏ ਤੇ ਫਿਰ ਕੀ ਫੈਸਲਾ ਲੈ ਸਕਦਾ ਬਠਿੰਡਾ?
ਰਿਪਰੈਜ਼ੈਂਟੇਟਿਵ ਨੂੰ ਤਾਂ ਉਹੀ ਸੋਚਿਆ ਜਾਊਗਾ ਨਾ, ਕਿਉਂਕਿ ਅਗਰ ਜਿਹੜੀ ਚੀਜ਼ ਦੀ ਗਰੋਥ ਦੇਖਾਂਗੇ, ਉਸ ਚੀਜ਼ ਦੀ ਵਰਕਿੰਗ ਦੇਖਾਂਗੇ, ਫਿਰ ਵਰਕਿੰਗ ਦੇਖਣ ਦੇ ਮੁਤਾਬਿਕ ਤਾਂ ਪਿਛਲਾ ਟਰੈਕ ਰਿਕਾਰਡ ਕੀ ਕਰ ਰਿਹਾ, ਉਸ ਹਿਸਾਬ ਨਾਲ ਦੇਖਣਾ ਪਊਗਾ। ਉਹੀ ਚੀਜ਼ਾਂ ਇਵੈਲੂਏਟ ਕਰਨੀਆਂ।
ਦੇਖੋ, ਵਿਜ਼ਨ ਉਸ ਸੈਂਟਰ ਗੌਰਮੈਂਟ ਦਾ ਵਿਜ਼ਨ ਤਾਂ ਕੋਈ ਹੈਗਾ ਹੀ ਆ ਨਾ ਵੀ।
ਉਹ ਸਾਨੂੰ ਇਹ ਦੇਖਦਾ ਪੀਐਮ ਵਾਸਤੇ ਤਾਂ ਕਿਹਨੂੰ ਚੁਣੋਗੇ, ਉਹਦੇ ਵਾਸਤੇ ਰਸਤਾ ਫਿਰ ਕਿੱਧਰ ਦੀ ਜਾਊਗਾ, ਰਸਤਾ ਤਾਂ ਫਿਰ ਇਹੀ ਜਾਊਗਾ, ਜਾਂ ਫਿਰ ਹੋਰ ਕਿਹਨੂੰ ਚੁਣੋਗੇ। ਚੱਕਰ
ਕੀ ਲੱਗਦਾ ਹੈ ਕਿ ਇੱਥੇ, ਜਿਵੇਂ ਮੈਂ ਕਈਆਂ ਨਾਲ ਗੱਲ ਕੀਤੀ, ਕਈ ਰਾਮ ਮੰਦਿਰ ਦੀ ਵੀ ਗੱਲ ਕਰਦੇ ਪਏ ਨੇ, ਇੱਥੇ ਕੀ ਉਹ ਮੁੱਦਾ ਹੈ ਬਠਿੰਡਾ 'ਚ?
ਸਾਰੇ ਕੰਸੋਲੀਡੇਟਡ ਮੁੱਦੇ ਆ, ਇਕੱਲਾ ਇੱਕ ਮੁੱਦਾ ਨਹੀਂ ਹੈਗਾ।
ਹੂੰ ਹੂੰ
ਸੈਂਟਰ ਦੇ ਵਾਸਤੇ ਤਾਂ ਜੇ ਅਗਰ ਉਸ ਚੀਜ਼ ਦਾ ਤਾਂ ਸੈਂਟਰ ਦੇ ਵਾਸਤੇ ਹੀ ਦੇਖਣਾ ਪਊ, ਚਾਹੇ ਸਟੇਟ ਦੇ ਵੋਟਰ ਹੈਗੇ ਸਾਰੇ।
ਹੂੰ ਹੂੰ
ਅਗਰ ਮਿਊਨਿਸਪੈਲਿਟੀ ਦੇ ਇਲੈਕਸ਼ਨ ਹੋਵੇ ਤਾਂ ਸੈਂਟਰ ਦੇ ਨੂੰ ਥੋੜ੍ਹਾ ਦੇਖਾਂਗੇ, ਫਿਰ ਤਾਂ ਦੇਖ ਹੀ ਲਿਆ, ਪਹਿਲਾਂ ਦੇਖਿਆ ਸਟੇਟ ਵਾਸਤੇ ਤਾਂ ਦੇਖਿਆ, ਆਮ ਪਾਰਟੀ ਲਿਆਂਦੀ, ਕੋਈ ਬਦਲਾਅ ਕਰੋ ਵੀ ਆ ਜਾਓ, ਕੁਝ ਕਰਕੇ ਦਿਓ।
ਕੀਤਾ ਉਹ ਕਹਿੰਦੇ ਬਿਜਲੀ ਦੇ।
ਸੈਂਟਰ ਵਾਸਤੇ ਤਾਂ ਹੁਣ ਸੈਂਟਰ ਦਾ ਦੇਖਣਾ ਪਵੇਗਾ, ਜੇ ਪਹਿਲਾਂ ਕੁਝ ਕਰਕੇ ਦਿੱਤਾ ਹੋਰ ਕਰਕੇ ਦਿਖਾਓ, ਕੁਝ ਕਰੋ, ਇਹੀ ਰਹੇਗਾ ਜੀ।
ਹੂੰ ਹੂੰ ਤੇ ਕਦੋਂ ਤੱਕ ਹਵਾ ਇੱਥੇ ਸਾਫ਼ ਹੋ ਪਾਏਗੀ? ਥੋੜੇ ਪੰਦਰਾਂ ਵੀਹ ਦਿਨ ਲੱਗਣਗੇ?
ਕੋਈ ਜ਼ਿਆਦਾ ਦਿਨ ਦੂਰ ਨਹੀਂ, ਹੋਰ ਪੰਦਰਾਂ ਦਸ ਪੰਦਰਾਂ ਦਿਨਾਂ ਤੱਕ ਸਭ ਕਲੀਅਰ ਹੋ ਜਾਊਗਾ।
ਹਾਂ ਤੇ ਹਾਂ ਅਜੇ ਹਾਂ ਹਾਂ ਤਾਂ ਬਿਲਕੁਲ ਇੱਥੇ ਲੋਕ ਆਪਣੀ ਵੱਖ-ਵੱਖ ਰਾਏ ਦੱਸ ਰਹੇ ਨੇ।
It takes time.
ਹਾਂਜੀ ਮੈਮ, ਤੁਸੀਂ ਕੁਝ ਕਹਿਣਾ ਚਾਹੋਗੇ? ਮਹਿਲਾਵਾਂ ਦੀ ਰਾਏ ਵੀ ਬਹੁਤ ਇੰਪੋਰਟੈਂਟ ਹੈਗੀ ਹੈ, ਤੁਸੀਂ ਦੱਸੋ ਕੀ ਲੱਗਦਾ ਹੈ ਬਠਿੰਡਾ 'ਚ?
हाँ जी। भी मैं तो ये कहती हूँ भी जो भी जीते वो यंग बच्चों के लिए सोचे कुछ।
ਹੂੰ
जो भी आता वो सोचता नहीं है अ, बच्चों के बारे में, उनके कैरियर के बारे में।
ਹੂੰ
जैसे ही मेरा बेटा हाईली क्वालिफाइड है है ना, तो वो जॉब वगैरह नहीं मिल रही, तो बच्चे बहुत फैट अप होते हैं।
ਹੂੰ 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 ਹੂੰ
एक तो होता ना जो प्लस टू कर लिया तो that's हायर एजुकेशन के बाद कुछ वैकेंसी ऐसी होनी चाहिए भी, ज़रूरी है बच्चों को देखना।
ਹੂੰ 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 ਹੂੰ
हम लोग भी कितना कर स्टडी करवा सकते हैं। वैसे मैंने देखा कोई भी आता ना, कोई भी आता वो अपना ही फ़ायदा देखता है है ना।
ਹੂੰ ਬਿਲਕੁਲ। ਹੂੰ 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 ਹੂੰ
हाँ, तो हमें तो इससे कोई फ़र्क नहीं पड़ने वाला, कोई जीते चाहे मरे।
ਪਰ ਇੰਪਲੋਇਮੈਂਟ, ਮਹਿੰਗਾਈ, ਇਹ ਤਮਾਮ ਮੁੱਦੇ ਨੇ ਜੋ ਤੁਹਾਨੂੰ ਫਰਕ ਪਾਉਂਦੇ ਨੇ ਕਿ ਬੱਚੇ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਨੌਕਰੀ ਨਾ ਮਿਲੇ ਤੇ ਬਿਲਕੁਲ ਇੱਕ ਮਾਂ ਨੂੰ, ਇੱਕ ਪਰਿਵਾਰ ਨੂੰ ਦਰਦ ਹੁੰਦਾ ਹੈ ਤੇ ਨਾਲੇ ਮਹਿੰਗਾਈ, ਖਰਚਾ ਕਿੰਨਾ ਵੱਧ ਰਿਹਾ ਹੈ।
ऐसे ਮਹਿੰਗਾਈ ਤਾਂ ਬਹੁਤ ਜ਼ਿਆਦਾ ਹੈਗੀ ਹੈ।
ਹਾਂ, ਮੈਨੂੰ ਲੱਗਦਾ ਇਹਨਾਂ ਮੁੱਦਿਆਂ ਨੂੰ ਸ਼ਾਇਦ ਕੋਈ ਟੱਚ ਨਹੀਂ ਕਰਦਾ ਨਾ।
ਮਹਿੰਗਾਈ ਵੀ ਹਾਂਜੀ, ਕੋਈ ਬੋਦਰ ਹੀ ਨਹੀਂ ਕਰਦਾ ਇਹਨਾਂ ਚੀਜ਼ਾਂ ਨੂੰ। ਚਲੋ ਅਸੀਂ ਵੀ ਹੁਣ ਸਿਲੰਡਰ ਇੰਨਾ ਕੋਸਟਲੀ ਲਈ ਜਾਂਦੇ ਆ, ਕਿੱਥੇ ਇੰਨੇ ਸਿਲੰਡਰ ਵਗੈਰਾ ਸਸਤੇ ਹੁੰਦੇ ਸੀ, ਹਨਾ?
ਹੂੰ ਹੂੰ
ਤਾਂ ਇੱਕ ਮਤਲਬ ਇਸ ਤਰ੍ਹਾਂ ਦੀ ਚੀਜ਼ ਹੋਣੀ ਚਾਹੀਦੀ, ਇੱਕ ਇਸ ਤਰ੍ਹਾਂ ਦੀ ਜਿਹੜੀ ਆਵੇ ਸਰਕਾਰ ਜਿਹੜੀ ਅੱਛੇ ਕੰਮ ਕਰੇ।
ਹੂੰ
ਸਾਰੇ ਆਪਣੇ ਆਪ ਦਾ ਫਾਇਦਾ ਦੇਖਦੇ ਨੇ।
ਹੂੰ ਹੂੰ
ਬੱਚਿਆਂ ਵਾਸਤੇ ਜ਼ਿਆਦਾ ਜ਼ਰੂਰੀ ਹੈ।
ਹੂੰ
ਬੱਚੇ ਆਪਣੇ ਜੋਬ ਬਾਰੇ ਦੇਖੋ, ਕੈਰੀਅਰ ਬਾਰੇ ਕਿੰਨਾ ਫੈਟ ਪਾਉਂਦੇ, ਉਹਨਾਂ ਵਾਸਤੇ ਜੋਬ ਜ਼ਰੂਰੀ। ਜਿਵੇਂ ਹਾਈਲੀ ਬੱਚੇ ਕੁਆਲੀਫਾਈਡ, ਉਹਨਾਂ ਵਾਸਤੇ ਵੈਕੈਂਸੀਆਂ, ਮਤਲਬ ਉਹਨਾਂ ਨੂੰ ਆਫਰ ਆਉਣੀ ਚਾਹੀਦੀ। ਪਹਿਲਾਂ ਤਾਂ ਪੇਪਰ ਦਿਓ। ਹੁਣ ਮੇਰਾ ਬੇਟਾ ਜੁਡੀਸ਼ੀਅਲ ਦੀ ਤਿਆਰੀ ਕਰਦਾ ਸੀ, ਪੇਪਰ ਦਿੱਤੇ ਦੋ ਤਿੰਨ ਵਾਰੀ, ਇੰਟਰਵਿਊ 'ਚ ਫਿਰ ਇੱਕ ਅੱਧੇ ਨੰਬਰ ਪਿੱਛੇ, ਹਨਾ।
ਹੂੰ ਨਹੀਂ, ਕਾਫੀ ਮੁਸ਼ਕਿਲ ਹੁੰਦਾ ਹੈ।
ਹਾਂ, ਬਹੁਤ ਮੁਸ਼ਕਿਲ ਹਾਂ।
EMPLOYMENT ਜੋ ਹੈ ਉਹ ਬਹੁਤ ਜ਼ਰੂਰੀ ਹੈ, ਐਜੂਕੇਸ਼ਨ ਬਹੁਤ ਜ਼ਰੂਰੀ ਹੈ।
बच्चों के लिए तो बहुत ज़्यादा ज़रूरी, सभी के लिए इस महंगाई भी कम करनी चाहिए।
ਮਹਿੰਗਾਈ ਵਾਲੇ ਮੁੱਦੇ ਤੇ ਵੀ ਪਾਰਟੀਆਂ ਨੂੰ ਧਿਆਨ ਦੇਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ ਸਰ।
ਗੋਪੀ ਚੰਦ ਜੀ, ਇੱਧਰ ਆਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਠਿੰਡਾ 'ਚ ਫਿਰ ਕੀ ਲੱਗਦਾ ਇਸ ਵਾਰ ਮੁਕਾਬਲਾ?
ਦਾਦੇ ਧਾਰੀਵਾਲ ਸੰਗ ਦਾ ਜੀ।
ਸਾਨੂੰ ਤਾਂ ਜੀ ਅਸਲੀ ਨਾ ਆਪ ਵਾਲਿਆਂ ਦਾ ਇੱਥੇ ਲੱਗਦਾ ਹੈਗਾ।
ਅੱਛਾ, ਆਮ ਆਦਮੀ ਪਾਰਟੀ ਵਾਲਿਆਂ ਦਾ।
ਹਾਂ, ਦੂਜੇ ਤਾਂ ਸਾਰੇ ਠੱਗੀ ਮਾਰ ਕੇ ਵਗ ਜਾਂਦੇ ਆ ਜੀ। ਦੇਖੋ ਮੰਨ ਆਹ ਨਾ ਅਕਾਲੀ ਦਲ ਜੇ ਹੈ ਤਾਂ ਡੂੰਘੀ ਜਿਹੀ ਗੱਲ, ਦੋ ਮਿੰਟ ਲੱਗਣਗੇ ਤੁਹਾਨੂੰ।
ਹਾਂਜੀ, ਬੋਲੋ ਬੋਲੋ।
ਇਹਨਾਂ ਨੇ ਪੰਜਾਬ ਦਾ ਭੱਠਾ ਬਿਠਾਤਾ। ਪਹਿਲਾਂ ਤੁਹਾਨੂੰ ਤਾਂ ਛੋਟੇ ਹੋ ਤੁਸੀਂ, ਇੱਕ ਸਟੇਟ ਹੁੰਦੀ ਸੀਗੀ ਪੰਜਾਬ, ਹੁਣ ਇਹਨਾਂ ਨੇ ਤਿੰਨ ਬਣਾਤੀਆਂ, ਆਪਦੇ ਮਤਲਬ ਵਾਸਤੇ ਬਣਾਈਆਂ। ਹਿਮਾਚਲ ਬਣਾਤਾ, ਹਰਿਆਣਾ ਬਣਾਤਾ, ਪੰਜਾਬ। ਦੇਖੋ ਫਿਰ ਚੰਡੀਗੜ੍ਹ ਇਹਨਾਂ ਨੇ ਆਪ ਛੱਡਿਆ, ਆਪਦੇ ਮਤਲਬ ਵਾਸਤੇ ਛੱਡਿਆ। ਬੱਸ ਸਟੈਂਡ ਇੱਥੇ ਮੋਹਾਲੀ ਲੈ ਆਏ, ਕੀ ਮਤਲਬ ਹੈ? ਮਤਲਬ ਮੈਂ ਤਾਂ ਇਹ ਕਹਿਣਾ ਲੋਕਾਂ ਨੂੰ, ਸਮਝੋ ਤੁਸੀਂ, ਇਹਨਾਂ ਦਾ ਖਹਿੜਾ ਛੱਡ ਦਿਓ, ਤੁਸੀਂ ਆਮ ਆਦਮੀ ਕੰਨੀ ਦੇਖੋ। ਇਹ ਸੱਤਰ ਸਾਲ ਖਾਈ ਗਏ ਆ, ਦੋ ਚਾਰ ਸਾਲ ਇਹਨਾਂ ਨੂੰ ਹੀ ਦੇਖੋ। ਦੇਖੋ ਮੈਂ ਤਾਂ ਇੰਨੀ ਕਹਿਣਾ,
ਪੇਸ਼ ਪੇਸ਼ੈਂਸ ਨਹੀਂ ਹੈ ਲੋਕੀ ਹੁਣ, ਐਂਟੀ ਇਨਕੰਬੈਂਸੀ ਫੈਕਟਰ ਆਮ ਆਦਮੀ ਪਾਰਟੀ ਪ੍ਰਤੀ ਵੀ ਦੇਖਣਾ ਸ਼ੁਰੂ ਹੋ ਗਿਆ।
ਲੋਕ ਤਾਂ ਮਤਲਬ ਆਮ ਆਦਮੀ ਪਾਰਟੀ ਨੂੰ ਚਾਹੁੰਦੇ ਆ, ਚਾਹੁੰਦੇ ਆ, ਦਿਲੋਂ ਚਾਹੁੰਦੇ ਆ ਵੀ ਯਾਰ ਦੋ ਸਾਲਾਂ 'ਚ ਕਾਫੀ ਕੁਛ ਕਰਤਾ ਇਹਨਾਂ ਨੇ ਵੀ।
ਅੱਛਾ, ਚਾਹੁੰਦੇ ਨੇ ਲੋਕ। ਹੂੰ ਹੂੰ ਠੀਕ ਹੈ।
ਬਾਕੀ ਜਿਹੜਾ ਸੱਤਰ ਸਾਲ ਦਾ ਗੰਦ ਹੌਲੀ ਹੌਲੀ ਨਿਕਲਦਾ, ਇੱਕਦਮ ਤਾਂ ਨਿਕਲ ਨਹੀਂ ਸਕਦਾ ਇਹ।
ਹੂੰ ਹੂੰ
ਇਹ ਦੋਵਾਂ ਪਾਰਟੀਆਂ ਨੇ ਗੰਦ ਹੀ ਪਾਇਆ ਹੈਗਾ ਇਹ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਰਾਏ ਰੱਖੀ।
ਇਹ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੀ ਦੱਸੋ ਕੀ ਲੱਗਦਾ ਮੁਕਾਬਲਾ ਇਸ ਵਾਰ, ਕੌਣ ਜਿੱਤ ਸਕਦਾ ਹੈ, ਹਵਾ ਕੀ ਕਹਿ ਰਹੀ ਹੈ?
ਮੁਕਾਬਲਾ ਤਾਂ ਜੀ ਮੈਂ ਗੱਲ ਦੱਸਾਂ ਵੀ ਜਿਹੜੇ ਅਕਾਲੀ ਦਲ ਆ, ਇਹਦਾ ਪੱਚੀ ਸਾਲ ਨਹੀਂ ਆਉਂਦੇ, ਪੱਚੀ ਸਾਲ ਸਵਾਲ ਉਹ ਪੈਦਾ ਨਹੀਂ ਹੁੰਦਾ ਵੀ ਨਹੀਂ ਆਉਂਦੇ।
ਹੂੰ ਹੂੰ ਅੱਛਾ,
ਸਾਡੀ ਪੀਆਰਟੀਸੀ ਦਾ ਪੱਠਾ
ਤੇ ਕਈ ਇੱਥੇ ਮੈਂ ਕਈ ਲੋਕਾਂ ਨਾਲ ਗੱਲ ਕਰ ਰਹੀ ਸੀ, ਉਹ ਕਹਿ ਰਹੇ ਸੀ ਪਹਿਲੇ ਨੰਬਰ ਤੇ ਹਰਸਿਮਰਤ ਕੌਰ ਬਾਦਲ ਰਹਿਣਗੇ।
ਨਾ ਨਾ ਮੈਂ ਕਿਹਾ ਮੈਂ ਪਹਿਲੇ ਲਿਖ ਕੇ ਲੈ ਲਿਓ ਜੇ ਉਹ ਜਿੱਤ ਜਾ।
ਉਹਨਾਂ ਨੇ ਪਿੱਛੇ ਸ਼ਰਤਾਂ ਵੀ ਲਾ ਲਈਆਂ ਨੇ।
ਮੈਂ ਕਿਹਾ ਮੇਰੇ ਬਦਲੇ ਲਿਓ ਲਿਖ ਕੇ।
ਕਹਿਣ ਦੀਆਂ ਗੱਲਾਂ ਜੀ, ਕਹਿਣ ਨੂੰ ਤਾਂ ਜੋ ਮਰਜ਼ੀ ਬੋਲੀ ਜਾਓ।
ਹਾਂ, ਇਹਨਾਂ ਨੇ ਸਾਡੀ ਰੋਡਵੇਜ ਦਾ ਭੱਠਾ ਬਿਠਾਇਆ। ਮੇਰਾ ਪਿੰਡ ਚੰਡੀਗੜ੍ਹ ਦੇ ਕੋਲ ਆ ਡੇਰਾਬੱਸੀ। ਇਹਨਾਂ ਨੇ ਸਤਾਰਾਂ ਦਾ ਅੱਡਾ ਚੰਡੀਗੜ੍ਹ ਦਾ ਇੰਨਾ ਸੋਹਣਾ ਅੱਡਾ ਸੀ, ਆਪਣੀ ਬੱਸਾਂ ਮਾਰਨੇ ਕੇ ਮਾਰਿਆ ਨਾ ਉਹ ਮੋਹਾਲੀ ਮਾਰਿਆ ਚੱਕ।
ਹਾਂ, ਬਿਲਕੁਲ ਸਹੀ ਗੱਲ ਆ।
ਇਹ ਪੱਚੀ ਸਾਲ ਨਹੀਂ ਆਉਂਦੇ ਉਰੇ ਦੇ ਖੁੱਡੀਆਂ ਜਿੱਤਾਗਾ ਉਹ ਬੰਦਾ, ਬਹੁਤ ਮਿਹਨਤੀ ਬੰਦਾ, ਸਾਊ ਬੰਦਾ ਉਹ। ਬਾਕੀ ਰਹੀ ਜੀ ਆਮ ਆਦਮੀ ਪਾਰਟੀ ਦੀ ਗੱਲ, ਇਹ ਵੀ ਲੋਕਾਂ ਨੇ ਦਸ ਦਸ ਸਾਲ ਦੇਖਿਆ, ਇਹਨੂੰ ਵੀ ਦੇਖ ਲਿਓ ਪੰਜ ਸਾਲ ਹੈ ਪੂਰੇ ਦਾ ਹੋਣ ਦਿਓ ਪੰਜ ਸਾਲ। ਲੋਕ ਵੀ ਦੇਖਦੇ ਨਹੀਂ ਆ ਵੀ ਦੋ ਸਾਲ ਹੋਏ ਆ, ਤਿੰਨ ਸਾਲ ਹੋਰ ਦੇਖੋ ਜੀ।
ਲੋਕ ਮਗਰ ਲੱਗਦੇ।
ਕੁਛ ਨਾ ਕੁਛ ਤਾਂ ਫਾਇਦਾ ਹੋਇਆ ਹੈ।
ਹਾਂ,
ਕੁਛ ਨਾ ਕੁਛ ਤਾਂ ਫਾਇਦਾ ਹੋਇਆ,
ਹੋਇਆ ਫਾਇਦਾ, ਹੋਇਆ ਫਾਇਦਾ। ਤੁਹਾਨੂੰ ਵੀ ਲੱਗਦਾ? ਮੈਂ ਚਾਰ ਲੋਕਾਂ ਦਾ ਓਪੀਨੀਅਨ ਜਾਣ ਰਹੀ ਹਾਂ। ਆਮ ਆਦਮੀ ਪਾਰਟੀ
ਪੰਜ ਪੰਜ ਹਜ਼ਾਰ ਦਾ ਤਾਂ ਬਿਜਲੀ ਬਿਜਲੀ ਮਾਫੀ ਹੈ,
ਮਾਫ ਕਰਦੀ।
ਹਾਂ, ਤੁਸੀਂ ਕਿਸਾਨ ਹੋ?
ਨਹੀਂ ਜੀ, ਮੈਂ ਤਾਂ ਹੈ ਤਾਂ ਮੇਰੇ ਪਾ ਵੀ ਜ਼ਮੀਨ ਆ ਦੋ ਕਿੱਲੇ ਹੈ ਨਹੀਂ, ਲੇਕਿਨ ਮੈਂ ਰੋਡਵੇਜ ਮੈਂ ਤੇ ਰਿਟਾਇਰ ਹੋਇਆ।
ਅੱਛਾ, ਤਾਂ ਹੀ ਤੁਸੀਂ ਬੱਸਾਂ ਦਾ ਚੰਡੀਗੜ੍ਹ ਮੋਹਾਲੀ।
ਖੁੰਦਾ ਮਨਪ੍ਰੀਤ ਉਹ ਖਾ ਗਿਆ ਥਰਮਲ, ਉਹ ਖਾ ਗਿਆ।
ਥਰਮਲ ਖਾ ਗਿਆ,
ਮੈਂ ਅਸੀਂ ਦੋਨੇ ਜਣੇ ਚਾਰ ਮਹੀਨੇ ਮਨਪ੍ਰੀਤ ਦੇ ਨਾਲ ਰਹੇ, ਵੋਟਾਂ ਪਵਾਈਆਂ, ਉਹ ਥਰਮਲ ਨੂੰ ਵੇਚ ਕੇ ਹੋ ਗਿਆ ਹੋ ਗਿਆ।
ਹੁਣ ਕਿੱਥੇ ਨੇ ਮਨਪ੍ਰੀਤ ਬਾਦਲ? ਦਿਖੇ ਨਹੀਂ ਇਸ ਵਾਰ।
ਕਿੱਥੇ ਆ ਹੁਣ?
ਦਿਖੇ ਨਹੀਂ ਵੈਸੇ ਇਸ ਵਾਰ ਦੋ ਹਜ਼ਾਰ ਚੌਵੀ।
ਮੇਰਾ ਨਹੀਂ, ਹੁਣ ਕਹਿੰਦਾ ਮੇਰਾ ਸਟੱਡ ਪੈਣਾ। ਕਿਉਂ ਪੈਣਾ? ਝੂਠ ਮਾਰ ਰਿਹਾ ਵੀ ਬੀਜੇਪੀ ਟਿਕਟ ਨਾ ਦੇ ਦੇ ਬਠਿੰਡੇ ਦੇ, ਉਹਦੀ ਜ਼ਮਾਨਤ ਜ਼ਬਤ ਹੋ ਜਾਂਦੀ।
ਨਹੀਂ ਜਿੱਤਣਗੇ?
ਨਾ ਨਾ, ਜਿੱਤਣ ਮੱਥੇ ਹੀ ਲੱਗ ਸਕਦਾ
ਉਹ ਤਾਂ ਖੜੇ ਨਹੀਂ ਹੁੰਦੇ,
ਮੈਡਮ। ਇਹ ਥਰਮਲ ਪਲਾਂਟ ਦੀ ਰਿਨੋਵੇਸ਼ਨ ਹੋਈ ਸੀ, ਇੰਨੇ ਕਰੋੜ ਰੁਪਏ ਖਰਚ ਹੋਇਆ, ਇਹ ਵਧੀਆ ਪਲਾਂਟ ਚੱਲਦਾ। ਮੈਂ ਥਰਮਲ ਪਲਾਂਟ ਤੋਂ ਰਿਟਾਇਰਮੈਂਟ ਹੈ, ਥਰਮਲ ਪਲਾਂਟ ਤੋਂ ਰਿਟਾਇਰਮੈਂਟ ਹੈ ਮੈਂ।
ਇਹ ਕਿੰਨੇ ਕਰੋੜ ਦੀ ਲਾਗਤ ਦੀ ਮਸ਼ੀਨ ਸੀ ਜਿਹੜੀ ਆਉਣੀ ਸੀ, ਪੈਸੇ ਖਾਣ ਦੇ ਮਾਰੇ ਇਹਨਾਂ ਨੇ ਸਾਰਾ
ਪੈਸਾ ਹੁੰਦਾ ਫਿਰ ਪਤਾ ਲੱਗਦਾ।
ਵੈਸੇ ਅਸੀਂ ਤਾਂ ਇਹ ਵੀ ਕਹਿੰਦੇ ਹਾਂ ਮਾਨ ਸਰਕਾਰ ਨੂੰ ਵੀ ਇਹਦੀ ਇਨਕੁਆਇਰੀ ਚੰਗੀ ਕੀਤੀ ਜਾਵੇ ਤੇ ਕਸੂਰਵਾਰ ਨੂੰ ਦੋਸ਼ੀ ਪਾ ਕੇ ਨਾ ਸਾਰਾ ਖਰਚਾ ਇਹਦੇ ਦਾ ਪਾਇਆ ਜਾਵੇ।
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਵੀ ਪੰਜ ਸਾਲ ਦੇਖਣਾ ਚਾਹੀਦਾ ਭਗਵੰਤ ਮਾਨ ਨੂੰ, ਪੰਜ ਸਾਲ ਪੰਜ ਸਾਲ ਤਾਂ ਇਸ ਨੂੰ ਉਹੀ ਦੇਣਾ ਚਾਹੀਦਾ ਤਾਂ ਜਿਹੜਾ ਉਹਨਾਂ ਨੇ ਗੰਦ ਪਾਇਆ ਦਾ ਕਾਂਗਰਸ ਨੇ ਅਕਾਲੀਆਂ ਨੇ।
ਤੇ ਕਾਰਵਾਈਆਂ ਕਰ ਰਹੇ ਨੇ ਭਗਵੰਤ ਮਾਨ ਉਹਨਾਂ ਤੇ?
ਜੇ ਪਹਿਲਾਂ ਪਹਿਲਾਂ ਤਾਂ ਕੀਤਿਆਂ ਹੁੰਦਾ ਕੋਈ ਨਹੀਂ।
ਸੁਣੋ, ਉਹ ਵੀ ਸੁਣ ਲਿਓ, ਕਾਰਵਾਈ ਉਹ ਕਰ ਦਿੰਦਾ, ਅੱਗਾ ਉੱਪਰ ਸੈਂਟਰ ਮਾ ਬੀਜੇਪੀ ਬੈਠੀ ਆ, ਉਹ ਖਤਮ ਕਰ ਦਿੰਦੀ ਆ ਕਾਰਵਾਈ ਨੂੰ।
ਪਰ ਸਟੇਟ ਤਾਂ ਕਾਰਵਾਈ ਕਰਨ ਦਾ ਹੱਕ ਰੱਖਦਾ।
ਸਟੇਟ ਤਾਂ ਹੀ ਕਰ ਦਿੰਦਾ। ਹੁਣ ਮਜੀਠੀਆ ਮਜੀਠੀਆ ਕਿੰਨਾ ਕੁਛ ਬੋਲਦਾ ਭਗਵੰਤ ਮਾਨ ਨੂੰ, ਆਖਣ ਨੂੰ ਮੁੱਖ ਮੰਤਰੀ ਉਹ ਉਹ ਜਦ ਅੰਦਰ ਕਰਿਆ ਆਖਣ ਨਹੀਂ ਕਿਹੜੇ ਕੇਸ 'ਚ ਕਰਿਆ, ਉਹ ਜ਼ਮਾਨਤ ਹੋ ਗਈ। ਕਿਉਂ ਹੋਈ ਜ਼ਮਾਨਤ? ਸੈਂਟਰ ਮਾ ਪਹੁੰਚਾ ਕੌਲੀਆਂ ਕੀ ਆਪਸ ਵਿੱਚ ਮਿਲੇ ਵੇ ਨੇ। ਇਹਦਾ ਦਿਖਾਵਾ ਹੋ ਰਹਾ ਲੋਕਾਂ ਨੂੰ ਵੀ ਮੈਂ ਪੂਰਾ ਖੜਿਆ, ਬੀਜੇਪੀ ਕਾ ਖੜਿਆ, ਅੰਦਰ ਉਨੀ ਤੋਂ ਨਾ ਇਕੱਠੇ ਆ।
ਅਜੇ ਵੀ ਇਹੀ ਲੱਗਦਾ ਹੈ ਕਿ ਅਕਾਲੀ ਬੀਜੇਪੀ ਅਜੇ ਇਕੱਠੇ ਨੇ?
ਇਕੱਠੇ ਆ ਜੀ।
ਪਰ ਉਹ ਤਾਂ ਕਹਿ ਰਹੇ ਸਮਝੌਤਾ ਹੋਇਆ ਨਹੀਂ।
ਉਹ ਨਹੀਂ ਜੀ ਇਕੱਠੇ। ਹੁਣ ਮੇਰੀ ਗੱਲ ਸੁਣੋ, ਜੇ
ਦਿਲੋਂ
ਸਮਝੌਤਾ ਜੀ,
ਮੇਰੀ ਗੱਲ ਸੁਣੋ, ਹੁਣ ਜੇ ਸਿਮਰੋ ਜਿੱਤ ਗਈ, ਉਹ ਕਿਹਦੀ ਝੋਲੀ ਚ ਪਾਵਾਗੀ ਆਪਣੀ ਸੀਟ? ਬੀਜੇਪੀ ਕੀ।
ਉਹ ਤਾਂ ਅਸਤੀਫਾ ਦੇ ਕੇ ਆਏ ਸੀ, ਉਹ ਖੇਤੀ ਕਾਨੂੰਨਾਂ ਵਕਤ।
ਉਹ ਜਾਂ ਛਿੱਤਰ ਪਏਗਾ ਜਾਂ ਅਸਤੀਫਾ ਦਿਆ ਉਹਨੇ, ਕਿਸਾਨਾਂ ਨੇ ਜਾਂ ਛਿੱਤਰ ਮਾਰੇ।
ਇੱਕੋ ਹੀ ਆ ਜੀ, ਜਿਹੜਾ ਪੰਜਾਬ ਨੂੰ ਵੱਢਤਾ, ਤਿੰਨ ਟੋਟੇ ਕਰਤੇ। ਪੰਜਾਬ ਇੱਕ ਬਹੁਤ ਵੱਡਾ ਸੀਗਾ ਸੂਬਾ, ਤਿੰਨ ਟੋਟੇ ਕਰਤੇ ਨੇ।
ਰਾਂਦਾ ਖੁੰਦਾ ਬੀਜੇਪੀ ਨੇ ਖਤਮ ਕਰਦਾ ਭਾਰਤ।
ਖਤਮ ਕਰਦਾ ਭਾਰਤ ਬੀਜੇਪੀ ਨੇ। ਜੇ ਵਿਗਾ ਨਹੀਂ, ਜੇ ਵਿਗਾ ਜਿੱਤ ਗਈ ਬੀਜੇਪੀ, ਮੈਂ ਪਰ ਲੇਖਾ ਲੈ ਲੈ, ਵੋਟਾਂ ਨਹੀਂ ਪੈਣੀਆਂ ਅੱਗੇ ਨੂੰ।
ਕੋਈ ਲਿਖਤੀ ਕਾਰਵਾਈ ਨਹੀਂ।
ਤੁਹਾਨੂੰ ਲੱਗਦਾ ਕਿ ਚੋਣਾਂ ਨਹੀਂ ਹੋਣਗੀਆਂ?
ਹਾਂ, ਚੋਣਾਂ ਨਹੀਂ ਹੁੰਦੀ।
ਜੇ ਮੈਡਮ ਜੀ ਆਹ ਚੋਣਾਂ ਸਹੀ ਨਹੀਂ ਪਈਆਂ ਨਾ, ਖਤਮ ਹੋ ਜੂਗੀ ਚੋਣਾਂ ਦਾ ਤਾਂ ਲੋਕਾਂ ਦਾ ਵਿਸ਼ਵਾਸ ਖਤਮ ਹੋ ਜੂ ਪਾਰਟੀ।
ਨਹੀਂ ਪੈਣੀਆਂ, ਮਸ਼ੀਨਾਂ ਮਾ ਹੇਰਾ ਫੇਰੀ ਚੱਲਦੀ ਆ। ਇਹ ਬੀਜੇਪੀ ਪਤਾ ਕੀ ਕਰਦੀ ਆ? ਜਿਹੜੇ ਤਾਂ ਛੋਟੇ ਛੋਟੇ ਸਟੇਟਾਂ ਉਹਨਾਂ ਨੂੰ ਤਾਂ ਦੇ ਦੇਗੀ ਦੂਜੀ ਪਾਰਟੀਆਂ ਨੂੰ, ਜਿਹੜੀ ਵੱਡੀਆਂ ਪਾਰਟੀਆਂ ਜਿਵੇਂ ਬਿਹਾਰ ਹੋਇਆ, ਯੂਪੀ ਹੋਇਆ, ਉੱਥੇ ਹੇਰਾ ਫੇਰੀ ਕਰਦੀ ਆ।
ਹੁਣ ਤੁਸੀਂ ਆਪ ਹੀ ਦੇਖ ਲਓ, ਕਿਸਾਨਾਂ ਨੂੰ ਦਿੱਲੀ 'ਚ ਵੜਨ ਨਹੀਂ ਦਿੱਤਾ, ਕੀ ਕੁਛ ਕਰ ਰਿਹਾ ਉਹਨਾਂ ਨਾਲ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਗੱਲ ਰੱਖੀ, ਆਪਣੀ ਰਾਏ ਰੱਖੀ ਹੈ।
ਮਤਲਬ ਹੇਰਾ ਫੇਰੀ ਚੱਲਦੀ ਹੈ ਜੀ ਸਾਰੀ।
ਬਹੁਤ ਡੂੰਘੀਆਂ ਤੇ ਵੱਡੀਆਂ ਗੱਲਾਂ ਇਹਨਾਂ ਨੇ ਕੀਤੀਆਂ ਤੇ ਵੱਡੇ ਇਲਜ਼ਾਮ ਵੀ ਵੱਖ-ਵੱਖ ਸਿਆਸੀ ਪਾਰਟੀਆਂ ਤੇ ਲਾਏ ਨੇ।
ਹਾਂ।
ਬਾਕੀ ਬਠਿੰਡਾ ਦੀ ਚੋਣ ਹੈ, ਪੰਜਾਬ 'ਚ ਤੇਰਾਂ ਸੀਟਾਂ ਨੇ, ਪੂਰੇ ਦੇਸ਼ 'ਚ ਲੋਕ ਸਭਾ ਦੇ ਲਈ VOTING ਚੱਲ ਰਹੀ ਹੈ। ਇੱਕ ਜੂਨ ਨੂੰ ਪੰਜਾਬ 'ਚ ਵੋਟਾਂ ਪੈਣਗੀਆਂ। ਸੋ ਅਸੀਂ ਕਹਾਂਗੇ ਕਿ ਵੋਟ ਜ਼ਰੂਰ ਪਾਓ, ਆਪਣੇ ਹੱਕ ਦਾ ਇਸਤੇਮਾਲ ਜ਼ਰੂਰ ਕਰੋ, ਸਹੀ ਸਰਕਾਰ ਚੁਣੋ, ਸਹੀ ਨੁਮਾਇੰਦਾ ਚੁਣੋ ਜੋ ਇਹਨਾਂ ਮੁੱਦਿਆਂ ਨੂੰ ਹੱਲ ਕਰ ਪਾਏ, ਜੋ ਇਹਨਾਂ ਲੋਕਾਂ ਦੀ ਆਵਾਜ਼ ਬਣ ਪਾਏ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਕੋਇਲ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਬਠਿੰਡਾ।